ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਬੀਤੇ ਦਿਨ ਜਿਹੜਾ ਹਮਲਾ ਪਹਿਲਗਾਮ ਦੇ ਵਿੱਚ ਹੋਇਆ, ਜਿਹੜੀ ਵੀ ਆਤੰਕੀ ਸੰਗਠਨ ਜਿਹੜਾ ਕਿ ਆਪਣੇ ਆਪ ਨੂੰ ਪਾਕਿਸਤਾਨੀ ਸਮਰਥਕ ਕਹਿੰਦਾ ਹੈ, ਅਸੀਂ ਇਹ ਸਮਝਦੇ ਹਾਂ ਕਿ ਉਹ ਭਾਰਤ ਦੀ ਏਕਤਾ ਤੇ ਅਖੰਡਤਾ ਦੇ ਉੱਤੇ ਹਮਲਾ ਹੈ। ਜਿਨ੍ਹਾਂ ਵੀ ਲੋਕਾਂ ਨੂੰ ਨਾਜਾਇਜ਼ ਕਤਲ ਕੀਤਾ ਗਿਆ, ਬੇਕਸੂਰ ਕਤਲ ਕੀਤਾ ਗਿਆ, ਉਹਨਾਂ ਦੀ ਇਸ ਕਤਲ ਨੂੰ ਕਿਸੇ ਕੀਮਤ ਤੇ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ। ਭਾਰਤ ਸਰਕਾਰ ਨੂੰ ਤੇ ਕਸ਼ਮੀਰ ਦੀ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਇਸ ਮੁਕੱਦਮੇ ਨੂੰ 10 ਦਿਨ ਦੇ ਵਿੱਚ ਹੱਲ ਕਰਨ ਔਰ ਜਿਹੜੇ ਮੁਲਜ਼ਮ ਜਿਹੜੇ ਆ, ਜਿਹੜੇ ਕਸੂਰਵਾਰ ਲੋਕ ਨੇ, ਜਿਹੜੇ ਕਿ ਜ਼ਾਲਮ ਨੇ, ਇਨਸਾਨੀਅਤ ਤੋਂ ਗਿਰੀ ਹੋਈ ਹਰਕਤ ਜਿਨ੍ਹਾਂ ਨੇ ਕੀਤੀ ਹੈ, ਉਹਨਾਂ ਨੂੰ ਫੈਸਲੇ ਤੋਂ ਬਾਅਦ ਮੁਕੱਦਮੇ 'ਚ ਗ੍ਰਿਫਤਾਰ ਕਰਕੇ ਬਾਜ਼ਾਰ ਦੇ ਵਿੱਚ ਘੱਟੋ ਘੱਟ, ਲਾਲ ਚੌਂਕ ਦੇ ਵਿੱਚ ਘੱਟੋ ਘੱਟ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ, ਤਾਂ ਕਿ ਪੂਰੇ ਦੇਸ਼ ਨੂੰ ਇਹ ਸੁਨੇਹਾ ਜਾਏ ਕਿ ਅਗਰ ਤੁਸੀਂ ਬੇਕਸੂਰ ਲੋਕਾਂ ਦੇ ਨਾਲ ਧੱਕਾ ਕਰੋਗੇ, ਜ਼ਿਆਦਤੀ ਕਰੋਗੇ, ਦੇਸ਼ ਨੂੰ ਵੰਡਣ ਦੀ ਗੱਲ ਕਰੋਗੇ ਤੇ ਤੁਹਾਡਾ ਅੰਜਾਮ ਜਿਹੜਾ ਹੈ ਉਹ ਇਸ ਤਰ੍ਹਾਂ ਦਾ ਹੋਏਗਾ। ਇਸ ਮੌਕੇ ਤੇ ਪੂਰੇ ਦੇਸ਼ ਦੇ ਲੋਕਾਂ ਨੂੰ ਵੀ ਸੁਨੇਹਾ ਦੇਣਾ ਚਾਹਨਾ ਕਿ ਜਿੱਥੇ ਦੁਸ਼ਮਣ ਸਾਨੂੰ ਤੋੜਨਾ ਚਾਹੁੰਦਾ ਹੈ, ਅਸੀਂ ਏਕਤਾ ਔਰ ਅਖੰਡਤਾ ਨੂੰ ਕਾਇਮ ਰੱਖੀਏ। ਔਰ ਪੜੋਸੀ ਦੇਸ਼ ਪਾਕਿਸਤਾਨ ਨੂੰ ਵੀ ਕਹਿਣਾ ਚਾਹੁੰਦਾ ਕਿ ਤੁਸੀਂ ਪਿਛਲੇ 75 ਸਾਲ 'ਚ ਸਾਡੇ ਨਾਲ ਦੋਸਤੀ ਦਾ ਹੱਕ ਜਿਹੜਾ ਉਹ ਅਦਾ ਨਹੀਂ ਕਰ ਸਕੇ। ਤੁਹਾਡੇ ਵੱਲੋਂ ਅੱਜ ਤੱਕ ਕੋਈ ਠੰਡੀ ਹਵਾ ਨਹੀਂ ਆਈ, ਹਮੇਸ਼ਾ ਹੀ ਅੱਤਵਾਦ ਦਾ ਜਿਹੜਾ ਗਰਮ ਹਵਾ ਦਾ ਝੋਂਕਾ ਆਇਆ ਹੈ ਔਰ ਤੁਸੀਂ ਅੱਜ ਆਪ ਵੀ ਅੱਤਵਾਦ ਤੋਂ ਗ੍ਰਸਤ ਹੋ ਗਏ ਹੋ ਤੇ ਕਿਤੇ ਨਾ ਕਿਤੇ ਤੁਹਾਨੂੰ ਵੀ ਜ਼ਰੂਰਤ ਹੈ ਇੱਕ ਵਾਰੀ ਤੌਬਾ ਕਰਕੇ ਸਿੱਧੇ ਰਸਤੇ ਪਈਏ, ਕਿਉਂਕਿ ਇਸਲਾਮ ਜਿਹੜਾ ਹੈ ਉਹ ਨਾਜਾਇਜ਼ ਲੋਕਾਂ ਦੇ ਕਤਲ ਨੂੰ ਹਰਾਮ ਕਰਾਰ ਦਿੰਦਾ ਹੈ। ਇੱਕ ਇਨਸਾਨ ਦੇ ਨਾਜਾਇਜ਼ ਕਤਲ ਨੂੰ ਪੂਰੀ ਇਨਸਾਨੀਅਤ ਦਾ ਕਤਲ ਜਿਹੜਾ ਕੁਰਾਨ ਸ਼ਰੀਫ ਵੱਲੋਂ ਕਰਾਰ ਦਿੱਤਾ ਗਿਆ ਕਿ ਅਗਰ ਤੁਸੀਂ ਨਾਜਾਇਜ਼ ਕਤਲ ਕਰਦੇ ਹੋ ਤੇ ਇੰਜ ਹੈ ਜਿੱਦਾਂ ਤੁਸੀਂ ਪੂਰੀ ਇਨਸਾਨੀਅਤ ਨੂੰ ਮਾਰ ਦਿੱਤਾ ਹੋਵੇ। ਤੇ ਇਸ ਲਈ ਮੈਂ ਇੱਕ ਵਾਰ ਫਿਰ ਇਹ ਕਹਿਣਾ ਚਾਹੁੰਦਾ ਕਿ ਜਿਹੜੇ ਵੀ ਜ਼ਾਲਮਾਂ ਨੇ ਪਹਿਲਗਾਮ ਦੇ ਵਿੱਚ ਟੂਰਿਸਟਾਂ ਦੇ ਉੱਤੇ ਹਮਲਾ ਕੀਤਾ, ਧਰਮ ਪੁੱਛ ਕੇ ਉਹਨਾਂ ਤੇ ਗੋਲੀ ਚਲਾਈ, ਤੇ ਇਹਦਾ ਮਤਲਬ ਉਹ ਖੁਦ ਅਧਰਮੀ ਨੇ, ਉਹਨਾਂ ਦਾ ਕੋਈ ਆਪਣਾ ਧਰਮ ਨਹੀਂ ਹੈ। ਇਸ ਲਈ ਸਾਡੇ ਸਾਰੇ ਭਾਰਤ ਦੇ ਲੋਕਾਂ ਦਾ ਇੱਕ ਹੱਕ ਬਣਦਾ ਹੈ ਕਿ ਅਧਰਮੀਆਂ ਦੇ ਖਿਲਾਫ ਅਸੀਂ ਇਕੱਠੇ ਹੋ ਕੇ ਲੜਾਈ ਦਾ ਜਿਹੜਾ ਹੈ ਉਹ ਐਲਾਨ ਕਰੀਏ।
ਸਰ, ਕੇਂਦਰ ਸਰਕਾਰ ਨੂੰ ਕੀ ਕੀ ਕਹਿਣਾ ਚਾਹੁੰਦੇ ਹੋ?
ਕੇਂਦਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਘੱਟੋ ਘੱਟ ਫਾਂਸੀ ਦਿੱਤੀ ਜਾਣੀ ਚਾਹੀਦੀ, ਉਹ ਐਤਕੀ ਬਾਜ਼ਾਰ 'ਚ ਦਿੱਤੀ ਜਾਣੀ ਚਾਹੀਦੀ। ਔਰ ਉਹਦੇ ਨਾਲ ਨਾਲ ਜਿਹੜੇ ਵੀ ਜ਼ਿੰਮੇਦਾਰ ਉੱਥੇ ਦੇ ਲੋਕ ਨੇ, ਜਿਨ੍ਹਾਂ ਦੇ ਟੂਰਿਸਟਾਂ ਦੀ ਸੁਰੱਖਿਆ ਜਿਨ੍ਹਾਂ ਦੇ ਜ਼ਿੰਮੇ ਪਾਈ ਗਈ ਸੀ, ਉਹਨਾਂ ਨੂੰ ਵੀ ਜਵਾਬਦੇਹ ਬਣਾਉਣਾ ਚਾਹੀਦਾ, ਕਿਉਂਕਿ ਪੂਰੇ ਦੇਸ਼ ਦੇ ਲੋਕ ਪਿਛਲੇ ਕਈ ਦਹਾਕਿਆਂ ਦੇ ਅੱਤਵਾਦ ਦੇ ਖਾਤਮੇ ਤੋਂ ਬਾਅਦ ਹੁਣ ਕਸ਼ਮੀਰ ਵੱਲ ਬੜੀ ਖੁਸ਼ੀ ਦੇ ਨਾਲ ਘੁੰਮਣ ਲਈ ਜਾ ਰਹੇ ਸੀ ਤੇ ਕਿਤੇ ਨਾ ਕਿਤੇ ਸਾਜ਼ਿਸ਼ ਹੈ, ਇਹਦਾ ਪਰਦਾ ਜਿਹੜਾ ਉਹ ਫਾਸ਼ ਹੋਣਾ ਚਾਹੀਦਾ।
ਸਰ, ਜਿਹੜੇ ਪਾਕਿਸਤਾਨ ਤੋਂ ਦਹਿਸ਼ਤਗਰਦ ਆਉਂਦੇ ਨੇ, ਉਹਨਾਂ ਲਈ ਕੀ ਸੁਨੇਹਾ ਤੁਹਾਡੇ ਵੱਲੋਂ?
ਉਹਨਾਂ ਲਈ ਸੁਨੇਹਾ ਤਾਂ ਕੁਝ ਨਹੀਂ, ਆਪਣੀ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਦੁਸ਼ਮਣ ਦੇ ਦੰਦ ਇਸ ਤਰ੍ਹਾਂ ਭੰਨੇ ਜਾਣ ਕਿ ਦੁਬਾਰਾ ਉਹ ਇੱਧਰ ਮੂੰਹ ਕਰਨ ਦੀ ਕੋਸ਼ਿਸ਼ ਨਾ ਕਰਨ।
ਸਰ, ਧਰਮ ਪੁੱਛ ਕੇ ਜਿਹੜੇ ਕਿ ਉਹਦੇ ਨਾਲ ਉਹਨਾਂ ਨੇ ਹੱਤਿਆਕਾਂਡ ਕੀਤਾ ਗਿਆ, ਕੀ ਕਹੋਗੇ?
ਦੇਖੋ, ਧਰਮ ਪੁੱਛ ਕੇ ਜੋ ਹੱਤਿਆਕਾਂਡ ਕੀਤਾ ਗਿਆ, ਮੈਂ ਸਮਝਦਾ ਹਾਂ ਕਿ ਇਹ ਸਭ ਤੋਂ ਗਿਰੀ ਹੋਈ ਹਰਕਤ ਹੈ, ਕਿਉਂਕਿ ਜਿਹੜਾ ਵੀ ਕੋਈ ਅਧਰਮੀ ਹੁੰਦਾ ਹੈ, ਹੁਣ ਪੁੱਛਣ ਵਾਲੇ ਭਾਵੇਂ ਕਹੀ ਜਾਣ ਕਿ ਅਸੀਂ ਮੁਸਲਮਾਨ ਹਾਂ, ਲੇਕਿਨ ਇਸਲਾਮ ਦੇ ਮੁਤਾਬਿਕ, ਕੁਰਾਨ ਸ਼ਰੀਫ ਦੇ ਮੁਤਾਬਿਕ ਉਹ ਮੁਸਲਮਾਨ ਨਹੀਂ ਹੈ, ਕਿਉਂਕਿ ਇਸਲਾਮ ਨਜਾਇਜ਼ ਕਿਸੇ ਦੇ ਕਤਲ ਨੂੰ ਹਰਾਮ ਕਰਾਰ ਦਿੰਦਾ ਹੈ। ਧਰਮ ਪੁੱਛ ਕੇ ਕਤਲ ਕਰਨ ਦਾ ਮਤਲਬ ਹੀ ਇਹੀ ਹੈ ਕਿ ਉਹ ਦੇਸ਼ ਦੇ ਵਿੱਚ ਨਫ਼ਰਤ ਦੀ ਅੱਗ ਜਿਹੜਾ ਉਹ ਫੈਲਾਉਣਾ ਚਾਹੁੰਦੇ।
ਸਰ, ਸੁਰੱਖਿਆ ਦੇ ਵਿੱਚ ਚੂਕ ਮੰਨਦੇ ਹੋ ਤੁਸੀਂ?
ਹਾਂ, ਬਿਲਕੁਲ, ਸੁਰੱਖਿਆ ਦੇ ਵਿੱਚ ਛੋਟੀ ਮੋਟੀ ਨਹੀਂ, ਬਹੁਤ ਵੱਡੀ ਚੂਕ ਹੈ, ਜਿਹਦੀ ਇਸਲਾਹ ਹੋਣੀ ਚਾਹੀਦੀ ਹੈ। ਚਲਾਣੀ ਮੈਂ ਸਮਝਦਾ ਹਾਂ ਜਿਹੜਾ ਕਿ ਇਨਸਾਨੀਅਤ ਨੂੰ ਸ਼ਰਮਿੰਦਾ ਕਰਦਾ ਹੈ ਔਰ ਜਿਹੜਾ ਕਿ ਲੋਕਾਂ ਨੂੰ ਧਰਮ ਦੇ ਆਧਾਰ ਤੇ ਵੰਡਦਾ ਹੈ, ਜਿਹੜਾ ਕਿ ਲੋਕਾਂ ਦੇ ਵਿੱਚ ਨਫ਼ਰਤ ਪੈਦਾ ਕਰਨਾ ਚਾਹੁੰਦਾ ਹੈ, ਉਹਨੂੰ ਕਿਸੇ ਤਰ੍ਹਾਂ ਵੀ ਕਬੂਲ ਨਹੀਂ ਕੀਤਾ ਜਾ ਸਕਦਾ। ਕੁਰਾਨ ਸ਼ਰੀਫ 'ਚ ਅੱਲਾਹ ਤਾਲਾ ਨੇ ਇੱਕ ਜਗ੍ਹਾ ਹੁਕਮ ਫਰਮਾਇਆ ਕਿ ਅਗਰ ਇੱਕ ਬੇਕਸੂਰ ਨੂੰ ਕਤਲ ਕਰ ਦਿੱਤਾ ਜਾਵੇ ਤਾਂ ਇੰਜ ਹੈ ਜਿਵੇਂ ਕਿ ਤੁਸੀਂ ਸਾਰੀ ਇਨਸਾਨੀਅਤ ਨੂੰ ਹੀ ਮਾਰ ਦਿੱਤਾ ਹੈ। ਤੇ ਮੈਂ ਸਮਝਦਾ ਕਸ਼ਮੀਰ ਦੇ ਪਹਿਲਗਾਮ 'ਚ ਜੋ ਕੁਝ ਵੀ ਹੋਇਆ, ਉਹ ਇਨਸਾਨੀਅਤ ਨੂੰ ਕਤਲ ਕਰਨ ਵਾਲਾ ਜਿਹੜਾ ਹੈ ਉਹ ਕੰਮ ਹੈ। ਬਹੁਤ ਮਸ਼ਹੂਰ ਸ਼ਾਇਰ ਗੁਜ਼ਰੇ ਨੇ ਅਲਾਮਾ ਇਕਬਾਲ, ਉਹਨਾਂ ਨੇ ਇੱਕ ਬੜੀ ਖੂਬਸੂਰਤ ਗੱਲ ਕਹੀ ਇਸ ਮੌਕੇ ਤੇ, ਮੈਂ ਉਹ ਜ਼ਰੂਰ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ। ਉਹ ਕਹਿੰਦੇ ਕਿ "ਅੱਲਾਹ ਸੇ ਕਰੇ ਦੂਰ ਤੋ ਤਾਲੀਮ ਵੀ ਫਿਤਨਾ", ਮਤਲਬ ਐਸੀ ਸਿੱਖਿਆ ਜਿਹੜੀ ਤੁਹਾਨੂੰ ਰੱਬ ਤੋਂ ਦੂਰ ਕਰ ਦੇਵੇ, ਉਹ ਕਹਿੰਦੇ ਬੁਰੀ ਚੀਜ਼ ਹੈ। "ਇਮਲਾਕ ਵੀ ਔਲਾਦ ਵੀ ਜਾਗੀਰ ਵੀ ਫਿਤਨਾ", ਕਹਿੰਦੇ ਜਿਹੜੀ ਤੁਹਾਡੀ ਪ੍ਰਾਪਰਟੀ ਹੈ, ਅਗਰ ਉਹ ਵੀ ਰੱਬ ਤੋਂ ਦੂਰ ਕਰ ਦੇਵੇ, ਔਲਾਦ ਵੀ ਕਹੇ ਕਿ ਰੱਬ ਵੱਲ ਨਹੀਂ ਜਾਣਾ, ਤੇ ਉਹ ਵੀ ਇੱਕ ਤਰ੍ਹਾਂ ਬੁਰੀ ਚੀਜ਼ ਹੈ। ਫਿਰ ਅਲਾਮਾ ਅੱਗੇ ਇੱਕ ਬੜੀ ਗੱਲ ਕਹਿੰਦੇ, ਉਹ ਕਹਿੰਦਾ, "ਨਾਹਕ ਕੇ ਲਿਏ ਉੱਠੇ ਤੋ ਸ਼ਮਸ਼ੀਰ ਵੀ ਫਿਤਨਾ।" ਕਹਿੰਦਾ ਅਗਰ ਕਿਸੇ ਨੂੰ ਨਾਹਕ ਕਤਲ ਕਰਨ ਦੇ ਲਈ ਤੁਸੀਂ ਤਲਵਾਰ ਚੱਕਦੇ ਹੋ, ਫਿਰ ਉਹ ਵੀ ਫਿਤਨਾ ਹੈ, ਉਹ ਵੀ ਬੁਰੀ ਚੀਜ਼ ਹੈ। ਉਹ ਕਹਿੰਦਾ ਫਿਰ "ਸ਼ਮਸ਼ੀਰ ਹੀ ਕਿਆ, ਨਾਰੇ ਤਕਬੀਰ ਵੀ ਫਿਤਨਾ।" ਅਗਰ ਤੁਸੀਂ ਕਿਸੇ ਨੂੰ ਨਾਹਕ ਮਾਰਨ ਦੇ ਲਈ ਖੁਦਾ ਦਾ ਨਾਮ ਵੀ ਇਸਤੇਮਾਲ ਕਰਦੇ ਹੋ ਤੇ ਉਹ ਵੀ ਇਬਾਦਤ ਨਹੀਂ ਹੈ, ਉਹ ਵੀ ਬਹੁਤ ਬੜਾ ਜਿਹੜਾ ਹੈ ਉਹ ਗੁਨਾਹ ਹੈ। ਤੇ ਮੈਂ ਸਮਝਦਾ ਕਿ ਜਿਨ੍ਹਾਂ ਲੋਕਾਂ ਨੇ ਕਾਂਡ ਕੀਤਾ ਹੈ, ਉਹ ਆਪਣੇ ਆਪ ਨੂੰ ਕਹਿ ਤਾਂ ਰਹੇ ਹੈ ਕਿ ਅਸੀਂ ਮੁਸਲਮਾਨ ਹਾਂ ਜਾਂ ਅਸੀਂ ਪਾਕਿਸਤਾਨ ਸਮਰਥਕ ਹਾਂ, ਲੇਕਿਨ ਇਸਲਾਮ ਦੀ ਰੂਹ ਦੇ ਨਾਲ, ਸ਼ਰੀਅਤ ਦੀ ਰੂਹ ਦੇ ਨਾਲ ਉਹ ਕਿਸੇ ਕੀਮਤ ਦੇ ਉੱਤੇ ਵੀ ਇਸਲਾਮ ਧਰਮ ਨਾਲ ਸੰਬੰਧ ਨਹੀਂ ਰੱਖਦੇ, ਕਿਉਂਕਿ ਇਸਲਾਮ ਕਿਸੇ ਦੇ ਵੀ ਨਾਜਾਇਜ਼ ਕਤਲ ਨੂੰ, ਕਿਸੇ ਦੇ ਉੱਤੇ ਜ਼ੁਲਮ ਕਰਨ ਨੂੰ, ਕਿਸੇ ਤੇ ਨਾਜਾਇਜ਼ ਗੋਲੀ ਚਲਾਉਣ ਨੂੰ ਹਰਾਮ ਕਰਾਰ ਦਿੰਦਾ ਹੈ। ਇਸ ਲਈ ਇਹ ਮੈਂ ਗੱਲ ਸਪਸ਼ਟ ਕਰਨਾ ਚਾਹੁੰਦਾ ਪੂਰੇ ਦੇਸ਼ ਦੇ ਹਿੰਦੂ ਭਰਾਵਾਂ ਦੇ ਨਾਲ ਕਿ ਜਿਹੜੇ ਲੋਕ ਗੋਲੀ ਧਰਮ ਦਾ ਨਾਂ ਲੈ ਕੇ ਪੁੱਛ ਕੇ ਮਾਰਦੇ ਪਏ ਹੈ, ਉਹ ਆਪ ਅਧਰਮੀ ਨੇ। ਅਗਰ ਉਹ ਧਰਮ ਵਾਲੇ ਹੁੰਦੇ ਤੇ ਫਿਰ ਕਿਸੇ ਨਾਜਾਇਜ਼ ਦੇ ਉੱਤੇ ਉਹ ਗੋਲੀ ਨਹੀਂ ਚਲਾ ਸਕਦੇ ਸੀ।